ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਰਗਾਹ, ਪੰਥ ਦੇ ਮਹਾਨ ਪਵਿੱਤਰ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਸਜੇ ਹੋਏ ਸਮੁੱਚੇ ਖਾਲਸਾ ਪੰਥ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੰਤਰੰਗ ਕਮੇਟੀ ਦੇ ਮਤਾ ਨੰਬਰ ਤਿੰਨ ਸੌ ਤੇਰਾਂ, ਮਿਤੀ ਸੱਤ ਮਾਰਚ ਦੋ ਹਜ਼ਾਰ ਪੱਚੀ, ਚੌਵੀ ਫੱਗਣ ਸੰਮਤ ਨਾਨਕਸ਼ਾਹੀ ਪੰਜ ਸੌ ਛਪੰਜਾ ਮੁਤਾਬਕ ਹੋਏ ਫੈਸਲੇ ਅਨੁਸਾਰ ਬਾਬਾ ਟੇਕ ਸਿੰਘ ਨੂੰ ਬਤੌਰ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਲਾਉਣ ਦਾ ਐਲਾਨ ਕਰਦਾ ਹਾਂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਸਿਰਮੌਰ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸੱਤ ਮਾਰਚ ਨੂੰ ਜੋ ਮਤਾ ਪਾਇਆ ਗਿਆ ਸੀ ਐਗਜ਼ੈਕਟਿਵ ਵੱਲੋਂ, ਉਹਦੇ ਤਹਿਤ ਅੱਜ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹਨਾਂ ਦੀ ਜਿਹੜੀ ਦਸਤਾਰਬੰਦੀ ਆ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੋਈ ਆ। ਇਹ ਜਿਹੜੀ ਸੇਵਾ ਵਾ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ ਤੇ ਹਰ ਬੰਦਾ ਜਿਹੜਾ ਸੱਚੇ ਪਾਤਸ਼ਾਹ 'ਚ ਯਕੀਨ ਕਰਦਾ, ਉਹ ਹਰੇਕ ਇਸ ਗੱਲ ਨੂੰ ਜਾਣਦਾ ਕਿ ਜਦੋਂ ਸਤਿਗੁਰੂ ਜੀ ਦੀ ਮਰਜ਼ੀ ਹੁੰਦੀ ਆ ਤੇ ਉਦੋਂ ਹੀ ਇਹ ਸੇਵਾ ਮਿਲਦੀ ਆ। ਤੋ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਆ। ਬਾਕੀ ਇਹ ਠੀਕ ਹੈ ਕਿ ਅੱਜ ਅ, ਕੌਮ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਵਾ ਤੇ ਇਹਨਾਂ ਚੁਣੌਤੀਆਂ ਤੋਂ ਪਾਰ ਆਪਾਂ ਤਾਂ ਹੀ ਜਾ ਸਕਦੇ ਹਾਂ ਜੇ ਸਤਿਗੁਰੂ ਦੇ ਹੁਕਮ ਦੇ ਮੁਤਾਬਕ, ਸੱਚੇ ਪਾਤਸ਼ਾਹ ਦੀ ਬਾਣੀ ਦੇ ਮੁਤਾਬਕ ਚੱਲਾਂਗੇ। ਔਰ ਮੈਨੂੰ ਇਹ ਯਕੀਨ ਆ ਕਿ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਇਹ ਦੇਸ਼ ਮਾਲਵਾ ਜਿਹੜਾ, ਇਹ ਕਲਗੀਧਰ ਪਾਤਸ਼ਾਹ ਜੀ ਦੀ ਵਰੋਸਾਈ ਧਰਤੀ ਆ, ਸੱਚੇ ਪਾਤਸ਼ਾਹ ਜੀ ਦਾ ਇੱਥੇ ਤਖਤ ਆ ਔਰ ਇਸ ਮਾਲਵੇ ਦੀ ਧਰਤੀ ਤੇ ਇਹ ਵਿਚਰ ਕੇ ਜਿਹੜਾ ਇੱਥੇ ਪਤਿਤ ਪੁਣਾ ਵਾ ਜਾਂ ਕਈ ਹੋਰ ਇਦਾਂ ਦੀਆਂ ਸਮੱਸਿਆਵਾਂ ਹੈਗੀਆਂ, ਬਾਬਾ ਜੀ ਖੁੱਲ੍ਹਾ ਸੰਗਤ ਦੇ ਵਿੱਚ ਵਿਚਰਨਗੇ ਤੇ ਖੁੱਲ੍ਹਾ ਵਿਚਰ ਕੇ ਜੋ ਵੀ ਸਮੱਸਿਆਵਾਂ ਵਾ, ਗੁਰੂ ਦੇ ਆਸ਼ੇ ਦੇ ਮੁਤਾਬਕ ਉਹਦਾ ਹੱਲ ਕਰਨਗੇ। ਅੱਜ ਲੋੜ ਵੀ ਹੈਗੀ ਹੈ, ਕਿਉਂਕਿ ਮੈਂ ਪਿਛਲੇ ਇੱਕ ਮਹੀਨੇ ਤੋਂ ਪੰਜਾਬ 'ਚ ਘੁੰਮ ਰਿਹਾ। ਸੰਗਤਾਂ ਨੇ ਦਿਲ ਖੋਲ੍ਹ ਕੇ ਸਵਾਗਤ ਕੀਤਾ। ਜਦੋਂ ਆਪਾਂ ਹਰੇਕ 'ਚ ਬਹਿੰਦੇ ਆ ਔਰ ਸੱਚੇ ਪਾਤਸ਼ਾਹ ਦੇ ਜਿਹੜੇ ਉਪਦੇਸ਼ ਆ, ਫਲਸਫਾ ਜਿਹੜਾ ਗੁਰੂ ਦਾ, ਉਹਦੀ ਜਦੋਂ ਗੱਲ ਕਰਦੇ ਆ ਤੇ ਹਰੇਕ ਮਿਲਣ ਵਾਲਾ ਜਿਹੜਾ ਮਾਈ ਭਾਈ ਆ, ਉਹ ਸੱਚੇ ਪਾਤਸ਼ਾਹ ਦੇ ਫਲਸਫੇ ਨੂੰ ਸੁਣ ਕੇ ਆਨੰਦਿਤ ਹੁੰਦਾ ਵਾ। ਗੁਰੂ ਦਾ ਫਲਸਫਾ ਹੈ ਹੀ ਮਹਾਨ ਆ। ਇੱਕ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਆ ਕਿ ਦੇਖੋ, ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਚਿੰਤਾਵਾਂ, ਬਿਪਤਾਵਾਂ, ਸਮੱਸਿਆਵਾਂ ਹੋਣ, ਪਰ ਸਾਡੇ ਗੁਰੂ ਨੇ ਸਾਨੂੰ ਲਿਖ ਕੇ ਦਿੱਤਾ, ਉਹੀ ਹੱਲ ਆ। ਉਹ ਹੈਗਾ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਗੁਰੂ ਦੀ ਬਾਣੀ ਨੇ ਦੂਰ ਕਰਨੀਆਂ। ਬਾਣੀ ਦੇ ਪ੍ਰਚਾਰ ਨੂੰ ਬਾਬਾ ਜੀ ਪੂਰੇ ਮਾਲਵੇ 'ਚ ਲੈ ਕੇ ਜਾਣਗੇ, ਸੰਗਤ 'ਚ ਲੈ ਕੇ ਜਾਣਗੇ। ਤੋਂ ਮੈਂ ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਬਾਬਾ ਟੇਕ ਸਿੰਘ ਜੀ ਸਿੰਘ ਸਾਹਿਬ ਨੂੰ ਵੀ ਵਧਾਈ ਦਿੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵਧੀਆ ਤੇ ਇਹ ਸਾਰਥਿਕ ਫੈਸਲਾ ਹੈਗਾ।